ਬਹੁਤ ਲੰਬੇ ਸਮੇਂ ਤੋਂ ਕਾਂਗਰਸ ਦੇ ਵਿੱਚ ਕੰਮ ਕਰ ਰਿਹਾ ਸੀ। ਇਹਨਾਂ ਦੇ ਬਜ਼ੁਰਗਾਂ ਨੇ ਬਹੁਤ ਕਾਂਗਰਸ ਦੇ ਵਿੱਚ ਮਿਹਨਤ ਕੀਤੀ ਹੈ ਔਰ ਮੈਂ ਚੌਧਰੀ ਸੰਤੋਖ ਸਿੰਘ ਜੀ ਔਰ ਚੌਧਰੀ ਜਗਜੀਤ ਸਿੰਘ ਜੀ ਔਰ ਇਹਨਾਂ ਦੇ ਪਿਤਾ ਗੁਰਵੰਤਾ ਸਿੰਘ ਜੀ ਦਾ ਸਤਿਕਾਰ ਕਰਦਾ, ਅੱਜ ਵੀ ਉਹਨਾਂ ਨੂੰ ਨਮਨ ਕਰਦਾ। ਲੇਕਿਨ ਅੱਗੇ ਜਿਹੜਾ ਪਰਿਵਾਰ ਨੇ ਇਹ ਜਿਹੜਾ ਕੰਮ ਕੀਤਾ ਹੈ ਕਾਂਗਰਸ ਪਾਰਟੀ ਨੂੰ ਛੱਡਣ ਦਾ, ਇਹਨਾਂ ਨੇ ਇਹਦੇ ਨਾਲ ਮੈਨੂੰ ਨਹੀਂ ਲੱਗਦਾ ਕੋਈ ਕਾਂਗਰਸ ਪਾਰਟੀ ਨੂੰ ਨੁਕਸਾਨ ਹੋਏਗਾ, ਲੇਕਿਨ ਇਹਨਾਂ ਨੇ ਆਪਣੇ ਪਰਿਵਾਰ ਦਾ ਬਹੁਤ ਨੁਕਸਾਨ ਕਰ ਲਿਆ ਹੈ। ਇਹਨਾਂ ਨੇ ਜਿਹੜਾ ਇਹ ਕੰਮ ਕੀਤਾ ਤਾਂ ਚੌਧਰੀ ਸਾਹਿਬ ਦੀ ਮੌਤ ਹੈ ਜਿਹੜੀ, ਉਹ ਯਾਤਰਾ ਦੇ ਵਿੱਚ ਹਾਰਟ ਅਟੈਕ ਨਾਲ ਹੋਈ ਸੀ। ਮੈਂ ਕਹਿੰਦਾ ਵੀ ਉਹ ਉਦੋਂ ਨਹੀਂ ਮਰੇ ਸੀ, ਉਹਨਾਂ ਦੀ ਸੋਚ ਜਿੰਦਾ ਸੀ, ਲੇਕਿਨ ਅੱਜ ਇਹਨਾਂ ਨੇ ਇਹ ਕਾਰਾ ਕਰਕੇ ਉਹਨਾਂ ਨੂੰ ਮਾਰ ਦਿੱਤਾ ਹੈ। ਮੈਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ। ਇਸ ਕਰਕੇ ਨਹੀਂ ਕਿ ਵੋਟਾਂ ਵਧਣਗੀਆਂ ਕਿ ਘਟਣਗੀਆਂ, ਇਸ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਨਾ ਹੀ ਮੈਂ ਕਦੇ ਵੋਟਾਂ ਦੇ ਨਾਲ ਹਰ ਚੀਜ਼ ਨੂੰ ਤੋਲਦਾ ਹਾਂ। ਲੇਕਿਨ ਮੈਂ ਇਹ ਜ਼ਰੂਰ ਹੈ, ਮੈਨੂੰ ਇਸ ਚੀਜ਼ ਦਾ ਦੁੱਖ ਹੈ ਕਿ ਇੱਕ ਪਰਿਵਾਰ ਜਿਹੜੇ ਨੇ 100 ਸਾਲ ਕਾਂਗਰਸ ਪਾਰਟੀ ਔਰ ਲੋਕਾਂ ਦੀ ਸੇਵਾ ਕੀਤੀ, ਉਹਦੇ 'ਚ ਇੱਕ ਅਜਿਹਾ ਪੁੱਤ ਜੰਮਿਆ ਹੈ ਜਿਹੜੇ ਨੇ ਜਿਸ ਤਰ੍ਹਾਂ ਦੁਰਯੋਧਨ ਜੰਮਿਆ ਸੀ, ਉਸ ਨੇ ਮਹਾਭਾਰਤ ਕਰਾ ਕੇ ਪਰਿਵਾਰ ਦਾ ਨਾਸ਼ ਕਰਤਾ ਸੀ, ਇਸੇ ਤਰ੍ਹਾਂ ਇਸ ਜਿਹੜਾ ਵਿਕਰਮ ਹੈ ਤੇ ਇਸ ਪਰਿਵਾਰ ਨੇ ਦੇ ਬੰਦੇ ਜਿਹੜੇ ਪਿੱਛੇ ਉਹਨਾਂ ਦੀ ਮਾਤਾ ਜੀ, ਇਹਨਾਂ ਨੇ ਕਾਂਗਰਸ ਨੂੰ ਛੱਡ ਕੇ ਇਹਨਾਂ ਦਾ ਆਪਣਾ ਨੁਕਸਾਨ ਹੋਇਆ ਹੈ। ਇਹਨਾਂ ਦੇ ਪਰਿਵਾਰ ਦੀ ਅੱਗੇ ਨੂੰ ਰਾਜਨੀਤਿਕ ਜੀਵਨ ਅੱਜ ਮੈਨੂੰ ਲੱਗ ਰਿਹਾ ਕਿ ਖਤਮ ਹੋ ਗਿਆ ਹੈ।
ਚੰਨੀ ਸਾਹਿਬ, ਚਾਰ ਪੀੜ੍ਹੀਆਂ ਦੇ ਨਾਲ ਪਰਿਵਾਰ ਜੁੜਿਆ ਹੋਇਆ ਸੀਗਾ।
ਚੰਨੀ ਸਾਹਿਬ, ਲਗਾਤਾਰ ਜੋ
ਮਾਸਟਰ ਗੁਰਵੰਤਾ ਸਿੰਘ ਜੀ, ਉਸ ਤੋਂ ਬਾਅਦ ਚੌਧਰੀ ਸੰਤੋਖ ਸਿੰਘ ਜੀ, ਉਸ ਤੋਂ ਬਾਅਦ ਚੌਧਰੀ ਵਿਕਰਮ ਸਿੰਘ, ਇਹ ਜਿਹੜੇ ਪਰਿਵਾਰ ਚਾਰ ਪੀੜ੍ਹੀਆਂ ਜੁੜਿਆ ਹੋਇਆ, ਕੀ ਕਾਰਨ ਸਮਝਦੇ ਹੋ ਤੁਸੀਂ ਪਾਰਟੀ ਜਿਹੜੀ ਹੈਗੀ ਬੀਜੇਪੀ ਜੁਆਇਨ ਕਰ ਰਹੀ ਹੈ?
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਚੌਧਰੀ ਗੁਰਵੰਤਾ ਸਿੰਘ ਜੀ, ਚੌਧਰੀ ਜਗਜੀਤ ਸਿੰਘ ਜੀ, ਚੌਧਰੀ ਸੰਤੋਖ ਸਿੰਘ ਜੀ ਦਾ ਮੈਂ ਆਪ ਸਤਿਕਾਰ ਕਰਦਾ ਤੇ ਅੱਜ ਵੀ ਕਰਦਾ ਤੇ ਅੱਗੇ ਨੂੰ ਵੀ ਕਰਦਾ ਰਹਾਂਗਾ। ਚੌਧਰੀ ਜਗਜੀਤ ਸਿੰਘ ਜੀ ਇੱਥੇ ਤੱਕ ਕਿ ਮੇਰੇ ਮੈਂਟਰ ਸੀ, ਮੈਂ ਉਹਨਾਂ ਦੀ ਉਂਗਲੀ ਫੜ ਕੇ ਅੱਗੇ ਵਧਿਆ ਤੇ ਲੇਕਿਨ ਅੱਗੇ ਨੂੰ ਜਿਹੜਾ ਹੁਣ ਪਰਿਵਾਰ ਬਚ ਗਿਆ ਸੀ, ਖਾਸ ਤੌਰ ਤੇ ਇਹਨਾਂ ਦਾ ਬੇਟਾ ਤੇ ਚੌਧਰੀ ਸਾਹਿਬ ਦੀ ਪਤਨੀ, ਇਹਨਾਂ ਨੇ ਮਹੱਤਵ ਆਕਾਂਕਸ਼ਾ ਦੇ ਵਿੱਚ ਆ ਕੇ ਆਪਣੀ ਐਰੋਗੈਂਸ ਨੂੰ, ਜਿਹੜੇ ਜਿਸ ਤਰ੍ਹਾਂ ਲੋਕ ਕਹਿੰਦੇ ਕਿ ਇਹਨਾਂ ਦੇ ਮੁੰਡੇ ਦੇ ਧੌਣ ਵਿੱਚ ਕੀਲਾ ਹੈ, ਉਹ ਨਹੀਂ ਸੰਭਾਲ ਸਕੇ ਆਪਣੇ ਆਪ ਨੂੰ। ਉਹਨਾਂ ਨੂੰ ਚਾਹੀਦਾ ਸੀ ਕਿ ਸਬਰ ਕਰਕੇ ਪਾਰਟੀ ਦੇ ਨਾਲ ਲੱਗੇ ਰਹਿੰਦੇ। ਪਾਰਟੀ ਨੇ ਬਹੁਤ ਕੁਝ ਦਿੱਤਾ ਹੈ, ਸਾਰੀ ਉਮਰ ਰਾਜ ਵਿੱਚ ਹੀ ਰਿਹਾ ਹੈ ਵਿਕਰਮ ਤੇ ਉਹਦੀ ਮਾਂ, ਤੇ ਇਹਨਾਂ ਨੂੰ ਚਾਹੀਦਾ ਸੀ ਸਬਰ ਕਰਦੇ। ਇੱਕ ਐਮਐਲਏ ਤਾਂ ਘਰ ਵਿੱਚ ਹੈਗਾ ਸੀ ਨਾ ਕਾਂਗਰਸ ਵੱਲੋਂ, ਤੇ ਲੇਕਿਨ ਇਹਨਾਂ ਨੇ ਆਪਣੀ ਰਾਜਨੀਤੀ ਖਤਮ ਕੀਤੀ। ਮੈਨੂੰ ਦੁੱਖ ਇਸ ਗੱਲ ਦਾ ਹੈ, ਵੋਟਾਂ ਨੇ ਖਾਧੀ ਕੜੀ ਪਤਾ ਨਹੀਂ ਕਿੰਨੀਆਂ ਨੇ ਇਹਦੇ ਨਾਲ ਘਟਣੀਆਂ ਤੇ ਕਿੰਨੀਆਂ ਇਹਨਾਂ ਦੇ ਜਾਣ ਨਾਲ ਵੱਧ ਜਾਣੀਆਂ, ਇਸ ਗੱਲ 'ਚ ਮੈਂ ਪੈਂਦਾ ਨਹੀਂ।
सर, अगर बात की जाए तो क्योंकि 2022 में आपने काफी मदद की थी चौधरी परिवार की, उपचुनाव हुए थे 2023 में, उसमें भी आपने मदद की, लेकिन आपके खिलाफ ही वो बयानबाजी करते नजर आए।
ਅੱਛਾ ਚੰਨੀ ਜੀ,
फिलहाल जब से टिकट मिली तब से वो बयानबाजी नहीं हुई, लेकिन आज कई लीडर, वो नहीं सिर्फ, और भी कई लीडर जैसे तेजिंदर सिंह बिट्टू एक बड़ा चेहरा थे कांग्रेस का, सह प्रभारी थे हिमाचल से, तो कमेटी मेंबर भी रहे ऑल इंडिया कमेटी कांग्रेस के, तो उनका पार्टी ज्वाइन करना और तकरीबन लीडरशिप जो बीजेपी या आम आदमी में पार्टी में चले जाना, तो ऐसे कांग्रेस जो है कमजोर होती नजर नहीं आ रही।
ਇਹ ਜਿਹੜੇ ਲੋਕ ਹੈ ਸਮਾਜ ਦੇ ਨੂੰ ਗੰਧਲਾ ਕਰ ਰਹੇ ਹੈ, ਇਹ ਲਾਲਚ ਵਸ ਪੈ ਕੇ ਜਾਂ ਡਰ ਦੇ ਵਸ ਪੈ ਕੇ ਦੂਸਰੀਆਂ ਪਾਰਟੀਆਂ ਸ਼ਿਫਟ ਹੋ ਰਹੇ ਹੈ। ਇਹ ਲੋਕਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਗਾਉਣਾ। ਅੱਜ ਮੁੱਦਾ ਹੀ ਇਹ ਹੋ ਗਿਆ ਕਿ ਜਿਹੜੇ ਲੋਕ ਸਮਾਜ ਨੂੰ, ਲੋਕਾਂ ਨੂੰ ਜਿਨ੍ਹਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਉਂਦੇ ਰਹੇ ਹੈ, ਉਹਨਾਂ ਨੂੰ ਛੱਡ ਕੇ ਛਾਲਾਂ ਮਾਰੀਆਂ ਦੂਸਰੇ ਪਾਸੇ। ਇਹਨਾਂ ਲੋਕਾਂ ਨੂੰ ਸਬਕ ਸਿਖਾਉਣ ਵਾਸਤੇ ਅੱਜ ਜਲੰਧਰ ਹੀ ਨਹੀਂ ਪੂਰੇ ਪੰਜਾਬ ਦੇ ਲੋਕ ਅੱਜ ਤਿਆਰ ਹੋਏ ਵੇ, ਪੰਜਾਬੀਅਤ ਨੂੰ ਬਦਨਾਮ ਕਰ ਰਹੇ ਹੈ। ਇਹਨਾਂ ਨੇ ਜਲੰਧਰ ਨੂੰ ਤਾਂ ਬਦਨਾਮ ਕੀਤਾ ਹੈ, ਇਹਨਾਂ ਨੇ ਆਪਣੀ ਕੌਮ ਨੂੰ ਬਦਨਾਮ ਕੀਤਾ ਹੈ, ਇਹਨਾਂ ਨੇ ਅੱਜ ਪੰਜਾਬ ਨੂੰ ਬਦਨਾਮ ਕੀਤਾ ਹੈ। ਅਜਿਹੇ ਰਾਜਨੀਤਿਕ ਨੇਤਾ ਨਹੀਂ ਚਾਹੀਦੇ ਜਿਹੜੇ ਰੋਜ਼ ਆਪਣੀਆਂ ਪਾਰਟੀਆਂ ਬਦਲਦੇ ਹੈ ਜਾਂ ਸਿਰਫ ਆਪਣੇ ਪਰਿਵਾਰ ਵਾਸਤੇ ਹੀ ਦੇਖਦੇ ਕਿ ਮੇਰੇ ਪਰਿਵਾਰ ਦਾ ਇਹ ਹੋ ਜਾਵੇ, ਮੇਰੇ ਦਾ ਫਲਾਣਾ ਹੀ ਬਣ ਜੇ। ਯਾਰ, ਇੱਕ ਮੈਂਬਰ ਤੁਹਾਡਾ ਐਮਐਲਏ ਹੈਗਾ, ਹੁਣ ਬਜ਼ੁਰਗ ਔਰਤ ਨੂੰ ਜ਼ਰੂਰੀ ਹੈ ਐਮਐਲਏ ਜਾਂ ਐਮਪੀ ਬਣਾਉਣਾ? ਅੱਸੀਆਂ ਨੂੰ ਟੱਚ ਕਰ ਰਹੇ ਆ ਉਹ। ਇਸ ਕਰਕੇ ਸਬਰ ਸੰਤੋਖ ਜਿਹੜਾ ਜ਼ਰੂਰੀ ਹੈ। ਚੌਧਰੀ ਪਰਿਵਾਰ, ਇਹਨਾਂ ਦੇ ਬਜ਼ੁਰਗਾਂ ਨੇ ਸਬਰ ਰੱਖਿਆ, ਉਹਨਾਂ ਨੂੰ ਟਿਕਟਾਂ ਵੀ ਜੇ ਕਈ ਵਾਰ ਮੰਤਰੀ ਵੀ ਨਹੀਂ ਲਿਆ, ਲੇਕਿਨ ਉਹ ਪਾਰਟੀ ਦੇ ਨਾਲ ਚੱਲੇ ਰਹੇ ਆ ਤੇ ਬਾਅਦ ਦੇ ਵਿੱਚ ਸਾਰਾ ਕੁਝ ਪਾਰਟੀ ਨੇ ਦਿੱਤਾ ਵੀ ਹੈ। ਇਸ ਕਰਕੇ ਇਹ ਗੱਲ ਨੂੰ ਆਪਾਂ ਹੋਰ
ਅੱਛਾ, ਉਹ ਤਾਂ ਕਹਿੰਦੇ ਪਏ ਨੇ, ਉਹ ਤਾਂ ਕਹਿੰਦੇ
ਸਰ, ਇੱਕ ਪ੍ਰਧਾਨ ਮੰਤਰੀ ਸਾਹਿਬ ਦਾ ਇੱਕ ਬਿਆਨ ਆਇਆ, ਇੱਕ ਮਿੰਟ ਸਰ, ਪ੍ਰਧਾਨ ਮੰਤਰੀ ਦਾ ਬਿਆਨ ਆਇਆ ਨੰਦੇੜ ਵਿੱਚ, ਕਹਿੰਦੇ सीएए ना होता तो हमारे सिख भाई बहनों का क्या होता, उनका क्या गुनाह था, लेकिन कांग्रेस इसका भी विरोध कर रही है। ऐसा लगता है कि 1984 का बदला कांग्रेस उनको अब तक ले रही है।
ਕਿਆ ਨਾ ਹੋਤਾ?
सीए ना होता तो सिख भाई बहनों का
ਕਿ ਉਹ ਜੀ ਛੱਡੋ, ਮੇਰੇ ਨਾਲ ਪੰਜਾਬ ਦੀ ਗੱਲ ਕਰੋ।
CAA। ਅੱਛਾ, ਉਹ ਤਾਂ ਕਹਿੰਦੇ ਪਏ ਨੇ ਕਿ ਬਈ, ਇੱਕ ਮਿੰਟ ਸ਼ਰਮਾ ਜੀ, ਕਰੋ ਕਰੋ। ਉਹਨਾਂ ਨੇ ਕਿਹਾ ਕਿ ਬਈ ਕਾਂਗਰਸ ਨੇ ਸਾਡੇ ਨਾਲ ਦਗਾ ਕੀਤਾ ਹੈ, ਸਾਡੇ ਪਰਿਵਾਰ ਦਾ ਬਣਦਾ ਜਿਹੜਾ ਸੀਗਾ ਸਾਰਾ ਸੀਗਾ, ਸਾਡੇ ਪਰਿਵਾਰ ਨੂੰ ਛੱਡ ਦੂਸਰੇ ਨੂੰ ਟਿਕਟ ਦਿੱਤੀ, ਇਸ ਕਾਰਨ ਅਸੀਂ ਜਿਹੜਾ ਹੈਗਾ ਉਹ ਨਹੀਂ ਕੀਤਾ ਹੈਗਾ ਵਾ ਅਤੇ ਕੋਈ ਹੋਰ ਕਾਰਨ ਨਹੀਂ।
ਕਿਹਨੇ ਕਿਹਨੇ ਕਿਹਾ?
ਵਿਕਰਮਜੀਤ।
ਮੈਂ ਉਹਦੇ ਬਾਰੇ ਬਹੁਤ ਕੁਝ ਕਹਿ ਚੁੱਕਿਆ ਹੁਣੇ, ਤੁਸੀਂ ਸੁਣ ਲਿਆ ਹੁਣ।
अच्छा सर, जो आम आदमी पार्टी के कैंडिडेट है पवन कुमार ढिल्लों और जो सुशील रिंकू है, वो ये कह रहे हैं कि लोगों को काम कराने का खरड़ जाना पड़ेगा अगर चन्नी साहब यहाँ से जीतते हैं तो, क्योंकि वो तो कहते हैं यहाँ के है नहीं, दरिया पार करके उनको पार्टी लेके आई।
ਮੈਂ ਬਾਹਰੋਂ ਨਹੀਂ ਆਇਆ, ਦੁਆਬਾ ਮੇਰਾ ਘਰ ਹੈ, ਮੈਂ ਆਪਣੇ ਘਰ ਆਇਆ ਤੇ ਘਰ ਹੀ ਰਹਾਂਗਾ। ਬਾਹਰੋਂ ਇਹ ਆ ਰਹੇ ਆ ਬੰਦੇ, ਕੋਈ ਅਕਾਲੀ ਦਲ ਚੋਂ ਆ ਕੇ ਬੀਜੇਪੀ ਜਾ ਰਿਹਾ, ਕੋਈ ਆਮ ਆਦਮੀ ਪਾਰਟੀ ਚੋਂ ਬੀਜੇਪੀ ਜਾ ਰਿਹਾ, ਕੋਈ ਬੀਜੇਪੀ ਚੋਂ ਕਿਤੇ ਹੋਰ ਜਾ ਰਿਹਾ। ਇਹ ਧੋਖਾ ਦੇ ਰਹੇ ਲੋਕਾਂ ਨੂੰ। ਮੈਂ ਤਾਂ ਲੋਕਾਂ ਦੇ ਵਿੱਚ ਆਇਆ ਕਿ ਅਬ ਮੈਨੂੰ ਅਪਣਾਓ, ਮੈਂ ਤੁਹਾਡਾ ਆਪਣਾ, ਮੈਨੂੰ ਗੋਦ ਲੈ ਕੇ ਇੱਥੇ ਰੱਖੋ। ਔਰ ਮੈਂ ਇੱਥੇ ਰਹਿਣ ਆਇਆ, ਕੋਈ ਭੱਜਣ ਨਹੀਂ ਆਇਆ ਇਹਨਾਂ ਵਾਂਗੂ। ਮੈਂ ਆਪਣੀਆਂ ਲੱਤਾਂ 'ਚ ਜਾਨ ਪਾ ਕੇ ਖੜਨ ਜਾਣਦਾ, ਮੇਰੇ ਬਜ਼ੁਰਗਾਂ ਨੇ ਮੈਨੂੰ ਇਹ ਸਿਖਾਇਆ। ਮੇਰੇ ਸੰਸਕਾਰ ਐਸੇ ਹੈ ਕਿ ਮੈਂ ਧੋਖਾ ਦੇਣ ਵਾਲਾ ਨਹੀਂ ਹੈ। ਮੈਨੂੰ।
Subscribe to One India channel and never miss an update.